ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AJ vlogs ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਵਲੌਗ ਸ਼ੂਟ ਕਰਨ ਲੱਗ ਜੇ ਜਗਰਾਉਂ ਆ, ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ, ਉੱਥੇ ਆਏ ਹੋਏ ਆ ਤੇ ਜਗਰਾਉਂ 'ਚ ਹੈ ਇਹ। ਮੈਂ ਲਿੰਕ ਮੈਂਸ਼ਨ ਕਰ ਦੂੰਗਾ ਤੇ ਆਪਾਂ ਥੋੜ੍ਹੀ ਜਿਹੀ ਦੂਰ ਹੀ ਆ, ਤੁਹਾਨੂੰ ਨੇੜਿਓਂ ਬੋਰਡ ਦੇਖਣ ਲੱਗ ਜਾਣਗੇ। ਗੁਰਦੁਆਰਾ ਸ਼੍ਰੀ ਠਾਠ ਨਾਨਕਸਰ ਕਹਿੰਦੇ ਆ ਜੀ ਇਹਨਾਂ ਨੂੰ। ਤੇ ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ, ਬਹੁਤ ਵੱਡਾ ਬਣਿਆ ਹੋਇਆ, ਤੁਹਾਨੂੰ ਦਰਸ਼ਨ ਕਰਵਾਵਾਂਗੇ ਅੱਜ। ਤੇ ਜਿੱਥੇ ਜਿੱਥੇ ਕੈਮਰਾ ਅਲਾਊਡ ਹੋਇਆ ਉੱਥੇ ਉੱਥੇ ਮੈਂ ਸ਼ੂਟ ਕਰੂੰਗਾ, ਤੁਹਾਨੂੰ ਦਰਸ਼ਨ ਕਰਵਾਉਂਗਾ। ਤੇ ਜਿੱਥੇ ਨਹੀਂ ਕੈਮਰਾ ਅਲਾਊਡ ਹੈਗਾ ਉੱਥੇ ਆਪਾਂ ਕੋਈ ਰੂਲ ਨਹੀਂ ਤੋੜਨਾ, ਕੋਈ ਨਿਯਮ ਨਹੀਂ ਤੋੜਨਾ, ਮੈਂ ਹਰੇਕ ਵਾਰੀ ਕਹਿੰਦਾ ਹੁੰਦਾ। ਬਾਕੀ ਪਿਛਲੀਆਂ ਜਿੰਨੀਆਂ ਵੀ ਮੇਰੇ ਗੁਰੂ ਘਰਾਂ ਦੀ ਵੀਡੀਓਜ਼ ਪਾਈਆਂ ਹੋਈਆਂ ਨੇ, ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਵਿਊਜ਼ ਆਏ ਆ। ਮੇਰੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ। ਮੇਰੇ ਚੈਨਲ ਨੂੰ ਇੱਦਾਂ ਹੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓਜ਼ ਮੈਂ ਲੈ ਕੇ ਆ ਸਕਾਂ। ਚਲੋ ਜੀ, ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ, ਨਾਨਕਸਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਆਹ ਗੁਰਦੁਆਰਾ ਸਾਹਿਬ ਦਾ ਗੇਟ ਹੈ ਜੀ। ਤੇ ਅੱਜ ਐਤਵਾਰ ਕਰਕੇ ਰਸ਼ ਵੀ, ਉਹ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਨਤਮਸਤਕ ਹੋਣ ਵਾਸਤੇ। ਤੇ ਬਾਕੀ ਕੋਸ਼ਿਸ਼ ਕਰੂੰਗਾ ਤੁਹਾਨੂੰ ਸਾਰਾ ਗੁਰੂ ਘਰ ਦੇ ਦਰਸ਼ਨ ਕਰਵਾਵਾਂ ਮੈਂ, ਜਿੱਥੇ ਜਿੱਥੇ ਕੈਮਰਾ ਅਲਾਊਡ ਹੋਊਗਾ। ਚਲੋ ਜੀ, ਲਓ ਜੀ, ਆਪਾਂ ਗੱਡੀ ਦੀ ਪਾਰਕਿੰਗ ਕਰਕੇ ਗੁਰਦੁਆਰਾ ਸਾਹਿਬ ਐਂਟਰ ਹੋਣ ਜਾ ਰਹੇ ਹਾਂ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੇਟ ਹੈ ਜੀ, ਗੁਰਦੁਆਰਾ ਸ਼੍ਰੀ ਠਾਠ ਨਾਨਕਸਰ ਸਾਹਿਬ ਜੀ, ਇਹ ਜਗਰਾਉਂ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਕਰਾਊਡ ਪੂਰਾ ਵਾ, ਰਸ਼ ਪੂਰਾ ਵਾ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨਤਮਸਤਕ ਹੋਣ ਵਾਸਤੇ। ਤੇ ਆਪਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਇਹ ਗੁਰਦੁਆਰੇ ਦੀ ਐਂਟਰੈਂਸ ਆ, ਗੁਰਦੁਆਰਾ ਸਾਹਿਬ ਦਾ ਐਂਟਰੈਂਸ ਹੈ ਜੀ। ਤੇ ਦਰਵਾਜ਼ਾ ਜਿੱਧਰੋਂ ਅੰਦਰੋਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਆ ਰਹੀਆਂ ਜਾ ਰਹੀਆਂ, ਨਤਮਸਤਕ ਹੋ ਕੇ ਆ ਰਹੀਆਂ ਨੇ। ਐਤਵਾਰ ਕਰਕੇ ਅੱਜ ਰਸ਼ ਬਹੁਤ ਜ਼ਿਆਦਾ ਵਾ। ਬਾਕੀ ਤੁਹਾਨੂੰ ਅੰਦਰ ਜਿੰਨਾ ਹੋ ਸਕੇ ਓਨਾ ਦਰਸ਼ਨ ਕਰਾਵਾਂਗੇ ਆਪਾਂ।
ਹੁਣ ਅਸੀਂ ਲਿਆਉਂਦੇ ਨੀ ਸਾਡੇ ਕੋਲ।
ਇਹ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਦਰਗਾਹੀ ਬਚਨ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਬਾਬਾ ਈਸ਼ਰ ਸਿੰਘ ਜੀ ਵੱਲੋਂ ਦਰਗਾਹੀ ਬਚਨ ਦਿੱਤੇ ਗਏ ਆ। ਗੁਰਦੁਆਰਾ ਸਾਹਿਬ ਵੱਲੋਂ ਬੇਨਤੀਆਂ ਕੀਤੀਆਂ ਗਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ।
ਆਇਆ। ਇਹ ਉੱਥੇ ਪੈਰ ਵੀ।
ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਜੀ, ਜਿਹੜਾ ਮੇਨ ਐਂਟਰੈਂਸ ਤੇ ਹੀ ਬਣਿਆ ਹੋਇਆ ਵਾ। ਇੱਧਰ ਵੀ ਹੈਗਾ ਇੱਕ, ਇੱਕ ਇੱਧਰ ਵੀ ਹੈਗਾ ਵਾ, ਦੋਨੋਂ ਸਾਈਡ ਲੰਗਰ ਹਾਲ ਨੇ। ਤੇ ਆਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ ਜੀ, ਸਾਰਾ ਫੁੱਲਾਂ ਨਾਲ ਸਜਾਇਆ ਹੋਇਆ ਵਾ। ਸਾਹਮਣੇ ਗੁਰੂ ਘਰ ਦੀ ਇਮਾਰਤ ਦਿਖ ਰਹੀ ਹੋਣੀ ਤੁਹਾਨੂੰ, ਸਾਹਮਣੇ ਸਰੋਵਰ ਸਾਹਿਬ ਹੈ ਜੀ। ਸੰਗਤਾਂ ਆ ਰਹੀਆਂ ਜਾ ਰਹੀਆਂ, ਨਤਮਸਤਕ ਹੋ ਰਹੀਆਂ ਨੇ ਅੰਦਰ। ਬਾਕੀ ਤੁਹਾਨੂੰ ਆਪਾਂ ਅੰਦਰ ਜਾ ਕੇ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਜੀ। ਗੁਰਦੁਆਰਾ ਸ਼੍ਰੀ ਠਾਠ ਨਾਨਕਸਰ ਜਗਰਾਉਂ ਲੁਧਿਆਣਾ। ਮੈਂ ਲੋਕੇਸ਼ਨ ਮੈਂਸ਼ਨ ਕਰ ਦੂੰਗਾ, ਤੁਸੀਂ ਉੱਥੋਂ ਲੋਕੇਸ਼ਨ ਦੇ ਥਰੂ ਆ ਸਕਦੇ ਕਦੇ ਵੀ ਨਤਮਸਤਕ ਹੋਣ ਵਾਸਤੇ ਗੁਰੂ ਘਰ 'ਚ। ਆਹ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਹੈ ਜੀ। ਸੰਤਾਂ ਵੱਲੋਂ ਇਸ਼ਨਾਨ ਹੋ ਰਿਹਾ, ਪੰਜ ਇਸ਼ਨਾਨਾ ਹੋ ਰਿਹਾ ਵੀ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਗੁਰੂ ਘਰ ਹੈ ਜੀ। ਐਤਵਾਰ ਕਰਕੇ ਰਸ਼ ਬਹੁਤ ਜ਼ਿਆਦਾ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨਤਮਸਤਕ ਹੋਣ ਵਾਸਤੇ ਗੁਰੂ ਘਰ 'ਚ। ਤੇ ਗੁਰਦੁਆਰਾ ਸ਼੍ਰੀ ਠਾਠ ਨਾਨਕਸਰ ਸਾਹਿਬ, ਭਗਤੀ ਦਾ ਘਰ, ਦੇਖ ਸਕਦੇ ਹੋ ਸਾਰਾ ਇੱਧਰ ਸੰਗਤਾਂ ਪੰਜ ਇਸ਼ਨਾਨਾ ਕਰ ਰਹੀਆਂ, ਇਸ਼ਨਾਨ ਕਰ ਰਹੀਆਂ ਨੇ ਸਰੋਵਰ ਸਾਹਿਬ 'ਚ। ਇਹ ਸ਼੍ਰੀ ਨਾਨਕਸਰ ਸਾਹਿਬ ਦਾ ਪੁਰਾਤਨ ਸਥਾਨ ਸ਼੍ਰੀ ਸੁਖਮਨੀ ਸਾਹਿਬ ਨਾਨਕਸਰ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇਤਿਹਾਸ ਲਿਖਿਆ ਹੋਇਆ। ਇਹ ਗੁਰਦੁਆਰਾ ਸਾਹਿਬ ਹੈ ਜੀ, ਬਾਹਰ ਵੀ ਬਣਿਆ ਹੋਇਆ। ਇਹ ਪੁਰਾਤਨ ਸਥਾਨ ਸ਼੍ਰੀ ਸੁਖਮਨੀ ਸਾਹਿਬ ਜੀ ਨਾਨਕਸਰ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ। ਨੀਚੇ ਸੱਚਖੰਡ ਸ੍ਰੀ ਭੋਰਾ ਸਾਹਿਬ ਹੈ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਪੁਰਾਣਾ ਸਥਾਨ ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੱਚਖੰਡ ਸ੍ਰੀ ਭੋਰਾ ਸਾਹਿਬ, ਠਾਠ ਸ੍ਰੀ ਸੁਖਮਨੀ ਸਾਹਿਬ ਜੀ, ਨੀਚੇ ਭੋਰਾ ਸਾਹਿਬ ਹੈ ਜੀ। ਅੰਦਰ ਕੈਮਰਾ ਅਲਾਊਡ ਨਹੀਂ ਹੈਗਾ, ਇਸੇ ਕਰਕੇ ਆਪਾਂ ਅੰਦਰ ਕੈਮਰਾ ਨਹੀਂ ਚਲਾਵਾਂਗੇ ਜਾ ਕੇ। ਆਪਾਂ ਕੋਈ ਗੁਰਦੁਆਰਾ ਸਾਹਿਬ ਦਾ ਨਿਯਮ ਨਹੀਂ ਤੋੜਨਾ ਹੈਗਾ। ਜਿੱਥੇ ਜਿੱਥੇ ਸ਼ੂਟ ਹੋਊਗਾ ਉੱਥੇ ਤੇ ਮੈਂ ਤੁਹਾਨੂੰ ਦਰਸ਼ਨ ਕਰਵਾਊਂਗਾ ਜੀ। ਮੈਂ ਪਹਿਲਾਂ ਵੀ ਵੀਡੀਓਜ਼ 'ਚ ਕਿਹਾ ਹੋਇਆ, ਮੈਂ ਕੋਈ ਗੁਰਦੁਆਰੇ ਦੇ ਕਾਨੂੰਨ ਦੇ ਖਿਲਾਫ ਨਹੀਂ ਜਾਣਾ, ਕੋਈ ਨਿਯਮ ਦੇ ਖਿਲਾਫ ਨਹੀਂ ਜਾਣਾ ਹੈਗਾ। ਜਿੱਥੇ ਜਿੱਥੇ ਤੁਹਾਡੇ ਤੋਂ ਦਰਸ਼ਨ ਕਰਵਾ ਸਕਦਾ ਮੈਂ ਕਰਵਾਊਂਗਾ ਜੀ। ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ ਜੀ ਅੰਦਰ। ਤੁਸੀਂ ਦੇਖ ਸਕਦੇ ਹੋ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ, ਆ ਰਹੀਆਂ ਜਾ ਰਹੀਆਂ ਨੇ। ਇਹ ਐਂਟਰੈਂਸ ਹੈ ਜੀ। ਬਾਕੀ ਤੁਹਾਨੂੰ ਆਪਾਂ ਅੰਦਰ ਜਾ ਕੇ ਵੀ ਦਰਸ਼ਨ ਕਰਵਾਵਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਤੇ ਸੰਗਤਾਂ ਬੈਠੀਆਂ ਨੇ, ਪਾਠ ਕਰ ਰਹੀਆਂ ਨੇ, ਕੀਰਤਨ ਕਰ ਰਹੀਆਂ ਨੇ, ਧਿਆਨ ਕਰ ਰਹੀਆਂ ਨੇ ਆਪਣਾ।
ਇਹ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਦਰਗਾਹੀ ਪ੍ਰਵਚਨ ਕਰਿਆ ਕਰਦੇ ਸੀਗੇ। ਤੁਸੀਂ ਦਰਸ਼ਨ ਕਰ ਸਕਦੇ ਹੋ। ਸਾਹਮਣੇ ਗੁਰੂ ਘਰ ਹੈ ਜੀ, ਸੰਗਤਾਂ ਨਤਮਸਤਕ ਹੋ ਰਹੀਆਂ। ਇਹ ਉਹ ਪਵਿੱਤਰ ਸਥਾਨ ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਗੁਰੂ ਸਾਹਿਬਾਨਾਂ ਦੇ ਸਨਮੁਖ ਅਤੇ ਸੰਗਤਾਂ ਤੋਂ ਨੀਵੇਂ ਹੋ ਕੇ ਬੈਠਿਆ ਕਰਦੇ ਸੀਗੇ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਗੁਰੂ ਘਰ ਹੈ ਜੀ, ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ। ਗ੍ਰੰਥੀ ਸਿੰਘਾਂ ਵੱਲੋਂ ਅੰਦਰ ਪਾਠ ਕੀਤਾ ਜਾ ਰਿਹਾ, ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਸੱਚਖੰਡ ਸ਼੍ਰੀ ਭੋਰਾ ਸਾਹਿਬ ਹੈ ਜੀ। ਇਹ ਜਨਵਰੀ 'ਚ ਮਾਘ ਦੇ ਮਹੀਨੇ ਕਪਾਟ ਖੋਲ੍ਹੇ ਜਾਂਦੇ ਇਹਦੇ। ਤੁਸੀਂ ਦੇਖ ਸਕਦੇ ਹੋ ਸਾਹਮਣੇ, ਦਰਸ਼ਨ ਕਰ ਸਕਦੇ ਹੋ। ਬਾਹਰੋਂ ਹੀ ਨਤਮਸਤਕ ਹੋ ਕੇ ਸੰਗਤਾਂ ਮੱਥਾ ਟੇਕ ਕੇ ਜਾ ਰਹੀਆਂ। ਇਹ ਵੀ ਅੰਦਰ ਗੁਰੂ ਘਰ ਬਣਿਆ ਹੋਇਆ ਜੀ, ਅੰਦਰ ਗ੍ਰੰਥੀ ਸਿੰਘ ਪਾਠ ਕਰ ਰਹੇ ਆ। ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਮੈਂ ਜ਼ਿਆਦਾ ਬੋਲ ਨਹੀਂ ਸਕਦਾ ਹੈਗਾ ਜੀ, ਕਿਉਂਕਿ ਸੰਗਤਾਂ ਪਾਠ ਕਰ ਰਹੀਆਂ ਨੇ, ਧਿਆਨ ਕਰ ਰਹੀਆਂ ਨੇ ਤੇ ਵਿਘਨ ਪਾਉਣਾ ਚੰਗਾ ਨਹੀਂ ਹੁੰਦਾ ਵਿੱਚ। ਇਸੇ ਕਰਕੇ ਮੈਂ ਹੌਲੀ ਹੌਲੀ ਕਰਕੇ ਜਿੰਨੀ ਕੁ ਮੇਰੇ ਤੋਂ ਆਵਾਜ਼ ਹੋ ਰਹੀ ਹੈ, ਮੈਂ ਉਨੀ ਕੁ ਕਰ ਰਿਹਾ। ਇਹ ਸੱਚਖੰਡ ਸ਼੍ਰੀ ਭੋਰਾ ਸਾਹਿਬ ਹੈ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਰਸ਼ਨ ਕਰ ਕਰਕੇ ਆ ਰਹੀਆਂ, ਦਰਸ਼ਨ ਕਰ ਸਕਦੇ ਹੋ ਤੁਸੀਂ। ਇਹ ਗੁਰੂਸਰ ਨਾਨਕਸਰ ਸਾਹਿਬ 'ਚ ਗੋਬਿੰਦ ਤੇ ਸੋਨੇ ਦੀ ਸੇਵਾ ਚੱਲ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਅਗਰ ਕਿਸੇ ਮੇਰੇ ਵੀਰ ਭਰਾ ਨੇ, ਭੈਣ ਨੇ ਸੋਨੇ ਦੀ ਸੇਵਾ ਕਰਨੀ ਹੋਵੇ ਤਾਂ ਉਹ ਆਪਦੇ ਹਿਸਾਬ ਨਾਲ ਆ ਕੇ ਇੱਥੇ ਭੇਟਾ ਦੇ ਸਕਦਾ ਜੀ। ਜਿੰਨੀ ਵੀ ਤੁਸੀਂ ਚਾਹੋ ਉਨੀ ਸੇਵਾ ਦੇ ਸਕਦੇ ਹੋ। ਸਾਹਮਣੇ ਵੀ ਅੰਦਰ ਗੁਰੂ ਘਰ ਹੈ ਜੀ ਤੇ ਅੰਦਰ ਕੈਮਰਾ ਅਲਾਊਡ ਨਹੀਂ ਹੈਗਾ, ਇਸੇ ਕਰਕੇ ਮੈਂ ਅੰਦਰੋਂ ਸ਼ੂਟ ਨਹੀਂ ਕੀਤਾ ਹੈਗਾ। ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਵਾ ਰਿਹਾ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਮੈਂ ਪਹਿਲਾਂ ਹੀ ਕਿਹਾ ਸੀਗਾ ਮੈਂ ਕੋਈ ਨਿਯਮ ਨਹੀਂ ਤੋੜੂੰਗਾ, ਜਿੱਥੇ ਕੈਮਰਾ ਨਹੀਂ ਅਲਾਊਡ ਹੈਗਾ ਮੈਂ ਉੱਥੇ ਕਰੂੰਗਾ ਨਹੀਂ ਜੀ। ਇਸੇ ਕਰਕੇ ਆਪਾਂ ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਤੁਸੀਂ ਦਰਸ਼ਨ ਕਰ ਸਕਦੇ ਹੋ।
ਇਹ ਸਰਦਖਾਨਾ ਜੀ, ਤੁਸੀਂ ਦੇਖ ਸਕਦੇ ਹੋ, ਇਤਿਹਾਸ ਲਿਖਿਆ ਹੋਇਆ ਇੱਥੇ, ਪੜ੍ਹ ਸਕਦੇ ਹੋ। ਇਹ ਗੁਰੂ ਘਰ ਹੈ ਜੀ ਅੰਦਰ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਗੁਰੂ ਘਰ ਹੈ ਜੀ, ਸਰਦਖਾਨਾ ਗੁਰੂ ਘਰ ਹੈ ਜੀ, ਨਾਨਕਸਰ ਕਲੇਰਾਂ ਜਗਰਾਉਂ ਲੁਧਿਆਣਾ। ਇਹ ਜੀ ਗੁਰੂ ਘਰ ਹੈ ਜੀ, ਸਰਦਖਾਨਾ। ਅੰਦਰ ਸਥਾਨ ਬਣਾਇਆ ਹੋਇਆ ਜੀ ਬਾਬਾ ਜੀ ਦਾ। ਤੁਹਾਨੂੰ ਮੈਂ ਅੰਦਰੋਂ ਵੀ ਦਰਸ਼ਨ ਕਰਵਾਤੇ, ਬਾਹਰੋਂ ਵੀ ਤੁਸੀਂ ਨਤਮਸਤਕ ਹੋ ਸਕਦੇ ਹੋ। ਇਹ ਪੂਰੇ ਗੁਰੂ ਘਰ ਦੀ ਇਮਾਰਤ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਆ ਬਰਸੀ ਸਮਾਗਮ ਹੈ ਜੀ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਨਾਨਕਸਰ ਕਲੇਰਾਂ 'ਚ ਬਰਸੀ ਸਮਾਗਮ 2 ਤੋਂ 6 ਅਕਤੂਬਰ ਤੱਕ। ਤੁਸੀਂ ਆ ਸਕਦੇ ਹੋ, ਨਤਮਸਤਕ ਹੋ ਸਕਦੇ ਹੋ। ਆ ਨਾਰਾਇਣ ਨਿਵਾਸ ਹੈ ਜੀ, ਅੰਦਰ ਵੀ ਪਾਠ ਹੋ ਰਿਹਾ ਵਾ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਜੀ ਗੁਰੂ ਘਰ ਆ ਧੰਨ ਧੰਨ ਬਾਬਾ ਨਾਰਾਇਣ ਸਿੰਘ ਜੀ, ਉਹਨਾਂ ਦਾ ਗੁਰੂ ਘਰ ਬਣਿਆ ਹੋਇਆ ਜੀ। ਇੱਥੇ ਅੰਦਰ ਬਾਬਾ ਜੀ ਵੱਲੋਂ ਪਾਠ ਕੀਤਾ ਜਾ ਰਿਹਾ ਗ੍ਰੰਥੀ ਸਿੰਘਾਂ ਵੱਲੋਂ। ਬਿਲਕੁਲ ਹੀ ਇਹ ਲੰਗਰ ਹਾਲ ਦੇ ਸਾਹਮਣੇ ਹੈ ਜੀ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਧਰ ਲੰਗਰ ਹਾਲ ਹੈ ਜੀ। ਗੁਰੂ ਕਾ ਲੰਗਰ ਇੱਧਰ ਹੈ, ਉੱਪਰ ਬੋਰਡ ਵੀ ਲੱਗਿਆ ਹੋਇਆ। ਮੈਂ ਤੁਹਾਨੂੰ ਨੇੜਿਓਂ ਦਰਸ਼ਨ ਕਰਾ ਦਿੰਦਾ ਜੀ, ਦੇਖ ਸਕਦੇ ਹੋ। ਧੰਨ ਧੰਨ ਬਾਬਾ ਨਾਰਾਇਣ ਸਿੰਘ ਜੀ ਦਾ ਗੁਰੂ ਘਰ ਹੈ ਜੀ ਇਹ। ਅੰਦਰ ਪਾਠੀ ਸਿੰਘਾਂ ਵੱਲੋਂ ਪਾਠ ਕੀਤਾ ਜਾ ਰਿਹਾ। ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ, ਗੁਰਦੁਆਰਾ ਸ਼੍ਰੀ ਠਾਠ ਨਾਨਕਸਰ ਸਾਹਿਬ ਜੀ, ਜਗਰਾਉਂ ਲੁਧਿਆਣਾ। ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ। ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਕੋਈ ਭੁੱਲ ਚੁੱਕ ਹੋ ਗਈ ਹੋਵੇ, ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਬਾਕੀ ਤੁਹਾਡੇ ਵਾਸਤੇ ਹੋਰ ਨਵੇਂ ਨਵੇਂ ਵਲੌਗਸ ਮੈਂ ਲੈ ਕੇ ਆਉਂਦਾ ਰਹੂੰਗਾ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਮੇਰਾ ਚੈਨਲ, YouTube channel, ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਮੈਂ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਲੈ ਕੇ ਆ ਸਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।